ਹੋ تے ਜਿੰਨੀ ਵਾਰੀ ਵੀ ਕੋਈ ਪੰਜਾਬ ਤੇ ਆਫਤਾਂ ਆਈਆਂ ਵਾ ਤੇ ਅਸੀਂ ਖਿੜੇ ਮੱਥੇ ਝੱਲੀਆਂ। ਪਹਿਲਾਂ ਚੜ੍ਹਦੀ ਕਲਾ ਵਾਲੀ ਗੱਲ ਕਰਦੇ ਆਂ, ਫੇਰ ਤੁਹਾਨੂੰ ਜਿੱਦਾਂ ਦੇ ਰੰਗ ਤੁਸੀਂ ਸੁਣਨੇ ਹੋ ਸੁਣਾਈ ਜਾਵਾਂਗੇ। ਇਹ ਤੁਹਾਡੀ ਗੱਲ ਆ ਜਿਹੜੇ ਡਟੇ ਹੋ। ਲੱਗ ਗਿਆ ਜੀ ਵੀਰਾ ਜੀ। ਓਏ ਹਿੱਕਾਂ ਤਾਣ ਖੜ੍ਹ ਜਾਈਏ, ਮੰਨਦੇ ਨੀ ਹਾਰ ਓਏ, ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ। ਹਿੱਕਾਂ ਤਾਣ ਖੜ੍ਹ ਜਾਈਏ, ਮੰਨਦੇ ਨੀ ਹਾਰ ਓਏ, ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ। ਓਏ ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ, ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ। ਓਏ ਭਾਵੇਂ ਤੰਬੂਆਂ 'ਚ ਰਾਤਾਂ ਹਾਂ ਗੁਜ਼ਾਰਦੇ, ਲੜਾਂਗੇ ਤੇਰੇ ਨਾਲ ਆਈ ਆਫਤ ਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨੀ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤ ਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨੀ ਹਾਰਦੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਆ ਹੜ੍ਹਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਓਏ ਏਨੀ ਛੇਤੀ ਨੀ ਪੰਜਾਬੀ ਕਦੇ ਹਾਰਦੇ, ਓਏ ਏਨੀ ਛੇਤੀ ਨੀ ਪੰਜਾਬੀ ਕਦੇ ਹਾਰਦੇ। ਇਹ ਆਏ ਮੁੱਢ ਤੋਂ ਹੀ ਔਕੜਾਂ ਵੰਗਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤ ਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨੀ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤ ਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨੀ ਹਾਰਦੇ। ਹੁਣ ਬਾਬਾ ਜੀ, ਮੈਂ ਤੁਹਾਡੇ ਨਾਲ ਕਰ ਲਾਂ ਸੱਚੀਆਂ ਗੱਲਾਂ।